ਜੁੜੇ ਹੋ PAYAL LIVE ਦੇ ਨਾਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਟੂ ਮਲੇਰਕੋਟਲਾ ਹਾਈਵੇ ਦੇ ਉੱਪਰ, ਜਿੱਥੇ ਕਿ ਇੱਕ ਨੌਜਵਾਨ ਸਾਨੂੰ ਰਸਤੇ ਦੇ ਵਿੱਚ ਰਨਿੰਗ ਕਰਦਾ ਹੋਇਆ, ਦੌੜਦਾ ਹੋਇਆ ਮਿਲਿਆ, ਜਿੱਥੇ ਕਿ ਨੌਜਵਾਨ ਨੇ ਪਹਿਲਾਂ ਆਪਣੀ ਪੜ੍ਹਾਈ ਪੂਰੀ ਕੀਤੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਨੌਜਵਾਨ ਨੇ ਫੌਜ ਦੇ ਵਿੱਚ ਭਰਤੀ ਹੋਇਆ। ਫੌਜ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਉਸਨੇ ਖੇਡਾਂ ਦੇ ਵਿੱਚ ਹਿੱਸਾ ਲਿਆ। ਆਓ ਨੌਜਵਾਨ ਦੇ ਨਾਲ ਕਰਦੇ ਹਾਂ ਗੱਲਬਾਤ। ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸੇਵਕ ਸਿੰਘ।
ਤੇ ਤੁਹਾਨੂੰ ਅਸੀਂ ਦੇਖਿਆ ਜੀ ਲੁਧਿਆਣਾ ਤੋਂ ਮਲੇਰਕੋਟਲਾ ਹਾਈਵੇ ਦੇ ਉੱਪਰ ਇੰਨੀ ਠੰਡ ਦੇ ਵਿੱਚ ਵੀ ਤੁਸੀਂ ਮਤਲਬ ਰਨਿੰਗ ਕਰਦੇ ਹੋ, ਕੀ ਰਾਜ ਹੈ ਇਹਦੇ ਵਿੱਚ?
ਰਨਿੰਗ ਵੀਰੇ, ਮੈਂ ਸੁਬਾਹ ਸਵੇਰੇ ਜਲਦੀ 4 ਵਜੇ ਉੱਠਦਾ ਅਤੇ 4 ਵਜੇ ਉੱਠ ਕੇ ਮੈਂ ਲੁਧਿਆਣੇ ਤੋਂ ਆਪਣਾ ਜਿਹੜਾ ਡੇਹਲੋਂ ਆ, ਡੇਹਲੋਂ ਤੋਂ ਕੁੱਪ ਟੋਟਾ, ਕੁੱਪ ਟੋਟੇ ਤੋਂ ਬੈਕ ਅਪ ਡਾਊਨ ਕਰਦਾ ਮੈਂ, ਡੇਲੀ ਅਪ ਡਾਊਨ।
ਤਾਂ ਚਲੋ ਮੌਸਮ ਕੁਛ ਠੀਕ ਹੋ ਗਿਆ, ਜਿਵੇਂ ਠੰਡ ਦਾ ਮੌਸਮ ਹੁੰਦਾ, ਧੁੰਦਾਂ ਦਾ, ਦਸੰਬਰ ਦਾ ਮਹੀਨਾ ਹੁੰਦਾ, ਠੰਡ ਬਹੁਤ ਜ਼ਿਆਦਾ ਹੁੰਦੀ ਆ, ਉਦੋਂ ਫਿਰ ਸ਼ਡਿਊਲ ਕੀ ਰਹਿੰਦਾ ਤੁਹਾਡਾ?
ਸ਼ਡਿਊਲ ਨਹੀਂ ਮੈਂ ਕਦੇ ਚੇਂਜ ਕਰਦਾ, ਸ਼ਡਿਊਲ ਮੇਰਾ ਇਹੀ ਰਹਿਣਾ। ਠੰਡ ਦੇ ਵਿੱਚ ਹਾਂ ਇੱਦਾਂ ਹੁੰਦਾ ਥੋੜ੍ਹਾ ਲੇਟ ਹੋ ਜਾਂਦਾ ਉੱਠਣ ਦੇ ਵਿੱਚ, ਮਤਲਬ ਥੋੜ੍ਹਾ ਠੰਡ ਜ਼ਿਆਦਾ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਮੌਸਮ ਦੇ, ਕਿਉਂਕਿ ਧੁੰਦ ਜ਼ਿਆਦਾ ਹੁੰਦੀ ਆ, ਗੱਡੀ ਗੁੱਡੀਆਂ ਦਾ ਪਤਾ ਨਹੀਂ ਲੱਗਦਾ। ਅਤੇ ਬਾਕੀ ਫਿਰ ਟਾਈਮ ਤਾਂ ਮੇਰਾ ਉਹੀ ਰਹਿੰਦਾ, ਮਤਲਬ ਦੌੜਨਾ ਜਿੰਨਾ ਮੈਂ ਰੂਟੀਨ ਦਾ ਵਰਕ ਆ ਮੇਰਾ, ਰੂਟੀਨ ਵਰਕ ਮੇਰਾ ਉਨਾ ਹੀ ਰਹਿਣਾ। ਛੁੱਟੀ ਹੁਣ ਚਲੋ ਖੈਰ ਛੁੱਟੀ ਆਈ ਸੀ, ਛੁੱਟੀ ਦੇ ਵਿੱਚ ਚੱਲ ਦੌੜ ਦੂੜ ਲੈਂਦੇ ਹਾਂ ਅਤੇ ਉੱਥੇ ਤਾਂ ਫਿਰ ਅਸੀਂ ਹਰ ਟਾਈਮ ਦੌੜਦੇ ਹੀ ਹਾਂ, ਮਤਲਬ ਸਾਰਾ ਦਿਨ ਦੌੜ ਭੱਜ 'ਚ ਹੀ ਨਿਕਲ ਜਾਂਦਾ ਸਾਰਾ ਦਿਨ।
ਤੇ ਜਿਵੇਂ ਦੌੜਨ ਤੋਂ ਬਾਅਦ ਜਿਵੇਂ ਆਪਣੇ ਘਰ ਦਾ, ਮਤਲਬ ਘਰ ਦਾ ਕੰਮ ਕਾਰ ਦਾ ਕਿਵੇਂ ਤੁਹਾਡਾ?
ਘਰ ਦੇ ਕੰਮ ਤਾਂ ਵੀਰੇ ਕਰਨੇ ਹੀ ਪੈਂਦੇ ਹੁਣ, ਘਰੇ ਆ ਕੇ ਸਾਰੇ ਕੰਮ ਕਰਨੇ ਹੀ ਪੈਂਦੇ ਆ, ਕੋਈ ਵੀ ਕੰਮ ਆ ਘਰ ਦਾ।
ਕਿਤੇ ਐਂ ਤਾਂ ਨਹੀਂ ਹੁੰਦਾ ਹੈਗਾ ਵੀ ਮੈਂ ਰਨਿੰਗ ਕਰ ਲਈ, ਮੈਂ ਮੁਲਾਜ਼ਮ ਇੱਕ, ਵੀ ਮੈਂ ਘਰ ਦੇ ਕੰਮ ਨਹੀਂ ਕਰਨੇ?
ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਘਰ ਦੇ ਕੰਮ ਤਾਂ ਕਰਨੇ ਹੀ ਪੈਣੇ ਵੀਰੇ। ਘਰੇ ਆਇਆ, ਛੁੱਟੀ ਆਇਆ, ਘਰ ਦੇ ਜਿਹੜੇ ਕੰਮ ਰਹਿ ਜਾਂਦੇ ਨੇ ਉਹ ਤਾਂ ਕਰਨੇ ਹੀ ਪੈਂਦੇ ਆ ਨਾ। ਬਾਕੀ ਜਿਹੜਾ ਵੀ ਕੰਮ ਹੁੰਦਾ ਫਿਰ ਉਹ ਆਪਦੇ ਸਿਰ 'ਤੇ ਹੀ ਹੁੰਦਾ, ਘਰੇ ਵੀ ਇਕੱਲੇ ਹੀ ਆ ਅਤੇ ਕਰਨਾ ਹੀ ਪੈਣਾ ਸਾਰਾ ਕੰਮ। ਮੈਂ ਡੇਲੀ ਕੰਮ ਘੱਟੋ ਘੱਟ 30 ਤੋਂ 35 ਕਿਲੋਮੀਟਰ ਦੌੜਦਾ ਦਿਨ ਦੇ ਵਿੱਚ ਅਤੇ ਮੈਂ ਆਰਮੀ ਦੇ ਵਿੱਚ ਵੀ ਮੈਰਾਥਨਾਂ ਦੌੜਦਾ, ਮੈਰਾਥਨ 21 ਕਿਲੋਮੀਟਰ, ਹਾਫ ਮੈਰਾਥਨ ਕਹਿ ਦਿੰਦੇ ਹਾਂ, ਅਤੇ 42 ਕਿਲੋਮੀਟਰ ਵੀ ਦੌੜਦਾ। ਜ਼ਿਆਦਾਤਰ ਮੈਂ 12 ਕਿਲੋਮੀਟਰ ਹੀ ਦੌੜਦਾ ਅਤੇ ਸੁਬਾਹ ਮੋਰਨਿੰਗ ਟਾਈਮ ਸਟਾਰਟ ਕਰਦਾ, ਤਕਰੀਬਨ 4 ਵਜੇ ਸਟਾਰਟ ਕਰਦਾ, ਤਕਰੀਬਨ 7 ਜਾਂ 8 ਵਜੇ ਤੱਕ ਦੌੜਦਾ ਮੈਂ ਦਿਨ ਦੇ ਵਿੱਚ। ਅਤੇ ਜਾਂ ਸ਼ਾਮ ਨੂੰ ਥੋੜ੍ਹੇ ਹੀ ਲਾਉਂਦਾ, ਸ਼ਾਮ ਨੂੰ ਤਾਂ 5 ਤੋਂ 10 ਕਿਲੋਮੀਟਰ ਹੀ ਦੌੜਦਾ, ਜ਼ਿਆਦਾ ਨਹੀਂ। ਤੋਂ ਬਾਅਦ ਹੀ ਹੋਇਆ ਸੀ, ਭਰਤੀ ਹੋ ਗਿਆ ਸੀ ਮੈਂ, ਮਤਲਬ 17.5 ਸਾਲ ਦੀ ਏਜ ਦੇ ਵਿੱਚ ਭਰਤੀ ਹੋ ਗਿਆ ਸੀ।
ਕਿੰਨੇ ਸਾਲ ਦੇ ਵਿੱਚ ਭਰਤੀ ਹੋਏ ਜੀ?
ਮੈਂ 2016 ਦੇ ਵਿੱਚ ਹੋ ਗਿਆ ਜੀ ਭਰਤੀ।
ਜੇ ਦੇਖਿਆ ਜਾਵੇ ਫੌਜ ਦੇ ਵਿੱਚ ਉੱਥੇ ਕਿੰਨੀ ਕੁ ਜ਼ਿਆਦਾ ਮਿਹਨਤ ਕੀਤੀ ਆ?
ਉੱਥੇ ਵੀ ਬਹੁਤ ਜ਼ਿਆਦਾ ਮਿਹਨਤ ਦੀ ਜ਼ਰੂਰਤ, ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਮਿਹਨਤ, ਕਿਉਂਕਿ ਥੋੜ੍ਹਾ ਸਰੀਰ ਵੀ ਹੋਣਾ ਚਾਹੀਦਾ ਦੌੜਨ ਵਾਸਤੇ, ਮਤਲਬ ਸਰੀਰ ਚਾਹੀਦਾ ਵਾ। ਆਪਾਂ ਸਰੀਰ ਸੀ ਪਹਿਲਾਂ ਮੇਰਾ ਵੀ ਵਧੀਆ ਸਰੀਰ ਸੀਗਾ, ਮੈਂ ਜਦੋਂ ਦੌੜ ਦੂੜ ਕੇ ਮੇਰਾ ਸਰੀਰ ਤਾਂ ਚਲੋ ਖੈਰ ਪਤਲਾ ਜਿਹਾ ਹੋ ਗਿਆ, ਪਰ ਮਿਹਨਤ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ।
ਜਦੋਂ ਤੁਸੀਂ ਫੌਜ ਦੇ ਵਿੱਚ ਭਰਤੀ ਹੋਏ ਸੀਗੇ, ਇੱਕ ਦੇਸ਼ ਦੀ ਸੇਵਾ ਕਰਦੇ ਸੀਗੇ, ਖੇਡਾਂ ਦੇ ਵਿੱਚ ਜਾਣ ਦਾ ਮੌਕਾ ਤੁਹਾਨੂੰ ਕਦੋਂ ਪ੍ਰਾਪਤ ਹੋਇਆ ਸੀਗਾ?
ਮੈਂ 2017 ਤੋਂ ਇਹਦੇ ਵਿੱਚ ਹੀ ਹਾਂ, ਇਹ ਫੀਲਡ ਦੇ ਵਿੱਚ ਹੀ ਹਾਂ, ਮਤਲਬ ਦੌੜਨ ਦੇ ਵਿੱਚ। ਅਤੇ ਆਈਆਂ ਕਾਫੀ ਮੈਰਾਥਨਾਂ ਦੌੜੇ ਹੁੰਦੀ ਆ ਫੌਜ ਦੇ ਵਿੱਚ ਕਰੋਸ ਕੰਟਰੀ, ਉਹਨਾਂ ਨੂੰ ਵੀ ਕਾਫੀ ਜਗ੍ਹਾ ਦੌੜੇ, ਕਾਫੀ ਦੌੜਦੇ ਦੌੜਦੇ ਰਹੇ। ਹੁਣ ਇੱਥੇ ਅਸੀਂ ਆਪਣੇ ਲੁਧਿਆਣੇ ਦੇ 4 ਅਪ੍ਰੈਲ ਦੇ ਵਿੱਚ, ਉਹਦੇ ਵਿੱਚ ਵੀ ਖੈਰ ਪਾਰਟੀਸਪੇਟ ਕਰਾਂਗੇ। ਅਤੇ ਚੰਡੀਗੜ੍ਹ ਆ ਰਹੀ ਹੈ, ਚੰਡੀਗੜ੍ਹ ਦੇ ਵਿੱਚ ਵੀ ਕਰਾਂਗੇ। ਜਿੰਨੀਆਂ ਵੀ ਆ ਤਕਰੀਬਨ ਮੈਰਾਥਨਾਂ ਆਪਣੇ ਨੇੜੇ ਤੇੜੇ ਹੈਗੀਆਂ ਨੇ, ਮੈਂ ਤਕਰੀਬਨ ਪਾਰਟੀਸਪੇਟ ਕਰਾਂਗੇ ਉਹਨਾਂ ਦੇ ਵਿੱਚ।
ਹੁਣ ਤੱਕ ਕਿੱਥੇ ਕਿੱਥੇ ਕਿ ਤੁਸੀਂ ਪਾਰਟੀਸਪੇਟ ਕਰ ਚੁੱਕੇ ਹੋ?
ਹੁਣ ਤੱਕ ਮੈਂ ਜੈਪੁਰ ਦੇ ਵਿੱਚ, ਚੰਡੀਗੜ੍ਹ, ਦਿੱਲੀ, ਮੁੰਬਈ, ਪੂਨੇ, ਆਪਣੇ ਕੋਲਕਾਤਾ ਦੇ ਵਿੱਚ, ਇਹਨਾਂ ਦੇ ਵਿੱਚ ਪਾਰਟੀਸਪੇਟ ਕਰ ਚੁੱਕੇ ਹਾਂ। ਮਤਲਬ ਜਵਾਨਾਂ ਜਿਹੜੇ ਵੀ ਆਪਣੇ ਵੀ ਹੈਗੇ ਨੇ ਨਾ ਮੁੰਡੇ ਆਪਣੇ ਦੌੜਦੇ ਨੇ ਸੁਬਾਹ ਜਾਂ ਪ੍ਰੈਕਟਿਸ ਭਰਤੀ ਹੋਣਾ ਚਾਹੁੰਦੇ ਨੇ, ਮਿਹਨਤ ਕਰੋ ਯਾਰ ਦੱਬ ਕੇ, ਮਿਹਨਤ ਹੀ ਫਲ ਲਿਆਉਂਦੀ ਆ, ਠੀਕ ਹੈ। ਕਿਸੇ ਦੇ ਪਿੱਛੇ ਲੱਗਣ ਦੀ ਕੋਈ ਜ਼ਰੂਰਤ ਨਹੀਂ ਹੈ। ਲੋਕ ਆ ਹੁਣ ਮੈਨੂੰ ਵੀ ਲੋਕ ਕਹਿੰਦੇ ਨੇ ਵੀ ਤੂੰ ਪਤਲਾ ਜਿਹਾ ਵਾ, ਖਾਂਦਾ ਨਹੀਂ ਕੁਝ, ਪੀਂਦਾ ਨਹੀਂ। ਹੁਣ ਉਹਨਾਂ ਨੂੰ ਕੀ ਪਤਾ ਮੇਰੀ ਮਿਹਨਤ ਕਿੰਨੀ ਆ, ਦਿਨ ਦਾ ਮੈਂ ਕਿੰਨਾ ਦੌੜਦਾ, ਕੀ ਕਰਦਾ, ਉਹਨਾਂ ਨੂੰ ਕੁਛ ਨਹੀਂ ਪਤਾ, ਠੀਕ ਹੈ। ਮਿਹਨਤ ਆ ਮੈਨੂੰ ਪਤਾ, ਹੁਣ ਮੈਨੂੰ ਜਿੰਨਾ ਮਰਜ਼ੀ ਦੂਰ ਤੱਕ ਦੌੜਾ ਲਓ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ, ਕੋਈ ਕੁਛ ਨਹੀਂ, ਬਸ ਦੌੜੀ ਜਾਈਦਾ। ਮਿਹਨਤ ਹੀ ਸਭ ਤੋਂ ਜ਼ਰੂਰੀ ਮਿਹਨਤ ਆ। ਸੁਬਾਹ ਉੱਠੋ, ਆਪਦਾ ਦੌੜੋ, ਮਿਹਨਤ ਕਰੋ, ਵਧੀਆ ਖੁਰਾਕ ਖਰੂਕ ਖਾਓ, ਠੀਕ ਹੈ। ਕਿਸੇ ਦੇ ਪਿੱਛੇ ਲੱਗਣ ਦੀ ਕੋਈ ਉਹ ਨਹੀਂ, ਜ਼ਰੂਰਤ ਨਹੀਂ ਹੈ। ਆਪਦਾ ਮਿਹਨਤ ਕਰੋ ਦੱਬ ਕੇ, ਜਿੰਨੀ ਮਿਹਨਤ ਕਰ ਸਕਦੇ ਹੋ। ਮੈਂ ਰੱਬ ਇੱਕ ਨਾ ਇੱਕ ਦਿਨ ਮਿਹਨਤ ਨੂੰ ਫਲ ਅਤੇ ਰੱਬ ਰੰਗ ਜ਼ਰੂਰ ਲਿਆਉਂਦਾ ਹੀ ਲਿਆਉਂਦਾ ਵਾ, ਠੀਕ ਹੈ। ਦੱਬ ਕੇ ਕਰੋ ਮਿਹਨਤ, ਫਲ ਜ਼ਰੂਰ ਮਿਲੂਗਾ ਤੁਹਾਨੂੰ।
ਤੇ ਇੱਕ ਤੁਹਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਡਾਈਟ ਪਲਾਨ ਕੀ ਰਹਿੰਦਾ ਜੀ?
ਡਾਈਟ ਪਲਾਨ ਜਦੋਂ ਇੱਥੋਂ ਦੌੜ ਕੇ ਜਾਈਦਾ, ਮਤਲਬ ਆਪਾਂ ਨੋਰਮਲ ਵਰਕਆਊਟ ਜਾਂ ਗਲੂਕੋਨ ਡੀ ਕਹਿੰਦੇ ਨੇ, ਪਾਣੀ ਤਾਂ ਜ਼ਰੂਰ ਜਿੰਨਾ ਦੱਬ ਕੇ ਪਾਣੀ ਪੀ ਸਕਦੇ ਹੋ, ਪਾਣੀ ਉਨਾ ਹੀ ਪੀਣਾ ਜਿੰਨਾ ਪਾਣੀ ਪੀ ਸਕਦੇ ਹੋ। ਉਹ ਤੋਂ ਬਾਅਦ ਡਾਈਟ ਦੇ ਵਿੱਚ ਆ ਜਾਂਦੇ ਚਨੇ ਆ ਜਾਂਦੇ ਨੇ, ਬਦਾਮ, ਕਾਜੂ, ਦਾਖਾਂ ਕਹਿੰਦੇ ਜਿਹਨਾਂ ਨੂੰ, ਦਾਖਾਂ ਖਾਓ। ਉਸ ਤੋਂ ਬਾਅਦ ਡਾਈਟ ਦੇ ਵਿੱਚ ਇਹ ਖਾ ਲਓ, ਤਾਂ ਫਰੂਟ, ਫਲ ਫਰੂਟ, ਘਰੇ ਵਿੱਚ ਦਾਲ ਰੋਟੀ ਆਪਾਂ ਜਿਹੜੀ ਦਹੀਂ, ਘਿਓ, ਦੁੱਧ ਆਪਾਂ ਜੋ ਵੀ ਪੀਂਦੇ ਹਾਂ, ਉਹ ਜ਼ਰੂਰੀ ਆ, ਇਹ ਚੀਜ਼ਾਂ ਜ਼ਰੂਰੀ ਨੇ।
ਜਿਵੇਂ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਸੀ ਵੀ ਦੇਸੀ ਖੁਰਾਕ ਖਾਓ।
ਸਭ ਤੋਂ ਜ਼ਿਆਦਾ ਜ਼ਰੂਰੀ ਆ, ਆਪਣਾ ਸਿਆਣੇ ਗੱਲ ਸੱਚੀ ਕਹਿ ਗਏ ਨੇ, ਦੇਸੀ ਖੁਰਾਕ ਵਰਗੀ ਕੋਈ ਖੁਰਾਕ ਨਹੀਂ ਹੈ। ਜਿੰਨਾ ਆਪਾਂ ਮਰਜ਼ੀ ਕਹਿੰਦੇ ਨੇ ਮੁੰਡੇ ਪਾਊਡਰ ਖਾ ਲਿਆ, ਆਹ ਖਾ ਲਿਆ, ਉਹਨਾਂ ਉਹ ਕੁਛ ਨਹੀਂ ਕਰਦੇ, ਸਿੱਧੀ ਗੱਲ ਆ, ਥੋੜ੍ਹੇ ਟਾਈਮ ਲਈ ਕਰਦੇ ਨੇ। ਪਰ ਜਿਹੜੀ ਦੇਸੀ ਖੁਰਾਕ ਆ, ਦੇਸੀ ਘਿਓ ਹੋ ਗਿਆ ਆਪਣਾ, ਦਹੀਂ, ਦੁੱਧ, ਮੱਖਣ, ਲੱਸੀ, ਇਹਨਾਂ ਵਰਗੀ ਰੀਸ ਕਿਤੇ ਨਹੀਂ ਹੈ, ਕਿਤੇ ਵੀ ਇਹਨਾਂ ਵਰਗੀ ਰੀਸ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
Thank you, thank you ਵੀਰੇ, ਬਹੁਤ ਬਹੁਤ ਧੰਨਵਾਦ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਵੀਰ ਆਪਣਾ, ਬਹੁਤ ਵਧੀਆ ਵਾ। Thank you ਵੀਰੇ, ਸਤਿ ਸ਼੍ਰੀ ਅਕਾਲ।